ਜੂੜਾ ਢੇਡ ਤੋਂ ਬਿਨਾ ਗਾਲ ਹੀ ਨਹੀਂ ਕੱਢਦੇਗੇ ਜੀ ਸਾਰੇ ਜੂੜੇ ਚਮਾਰ ਤੋਂ ਬਿਨਾ ਗਾਲ ਹੀ ਨਹੀਂ ਕੱਢਦੇਗੇ ਜੀ ਕਿ ਕਿਸੇ ਤੇ ਪਰਚਾ ਨਹੀਂ ਦਰਜ ਹੁੰਦਾ ਇਹ ਸਾਡੇ ਨਾਲ ਪਿੰਡਾਂ 'ਚ ਬਿਤਕਰੇ ਹੁੰਦੇ ਆ ਇਹ ਰੋਜ਼ ਸਾਡੀਆਂ ਧੀਆਂ ਭੈਣਾਂ ਦੀਆਂ ਪੱਤਾਂ ਲੁੱਟਦੇ ਆ ਰੋਜ਼ ਪੰਜਾਬ ਦਾ ਜੱਟ ਤੇ ਹਰਿਆਣੇ ਦਾ ਜੱਟ ਇਹ ਦੋ ਬੰਦਿਆਂ ਦੇ ਹੱਥ 'ਚ ਸਰਦਾ ਰਹੀ ਹੈ ਜੀ ਆਰੀਅਨ ਬਵਸਤਾ ਹੈ ਬੋਛਦੇ ਤਾਂ ਤੇ ਜੱਟ ਵੀ ਸ਼ੁੱਧਰ ਹੈ ਤੇ ਇਸ ਦੇਸ਼ ਦਾ ਮੱਝ ਵੀ ਚਮਾਰ ਧਾਨਕਾ ਸੈਸੀ ਬੌਰੀਆ ਕਮਿਆਰ ਸੁਨਿਆਰ ਲੋਹਾਰ ਦੁਕਾਨ ਨਾਈ ਛੀਬਾ ਐ ਰਗਾ ਰਗਾ ਸਾਰੇ ਦੇ ਸਾਰੇ ਜਿਹੜੇ ਆ ਉਹ ਸਾਰੇ ਸ਼ੂਦਰ ਐ ਹਿੰਦੁਸਤਾਨ ਦਾ ਜਿਹੜਾ ਜਾਟ ਐ ਰਾਜਸਥਾਨ ਦੇ ਜਾਟ ਨੇ ਅੱਜ ਤੋਂ ਲਗਭਗ 20-25 ਸਾਲ ਪਹਿਲਾਂ ਲਾਹ ਲਾਹੌਰ ਦੀ ਹਾਈ ਕੋਰਟ ਦਾ ਰਿਕਾਰਡ ਲੈ ਕੇ ਪੇਸ਼ ਕਰਤਾ ਕਹਿੰਦੇ ਰੋਜ਼ ਸਾਡੇ ਨਾਲ ਜਾਤੀ ਵਿਤਕਰੇ ਹੁੰਦੇ ਆ ਪਿੰਡਾਂ 'ਚ ਹੁੰਦੇ ਆ ਸਾਨੂੰ ਚੂੜੇ ਢੇਡ ਤੋਂ ਬਿਨਾ ਗਾਲ ਹੀ ਨਹੀਂ ਕੱਢਦੇਗੇ ਇਹ ਸਾਰੇ ਚੂੜੇ ਚਮਿਆਰ ਤੋਂ ਬਿਨਾ ਗਾਲ ਹੀ ਨਹੀਂ ਕੱਢਦੇਗੇ ਕਿ ਕਿਸੇ ਤੇ ਪਰਚਾ ਨਹੀਂ ਦਰਜ ਹੁੰਦਾ ਐਡਰੋ ਸਿਟੀ ਐਕਟ ਬਣਿਆ ਹੋਇਆ ਹੈਗਾ ਰੋਜ਼ ਇੰਨਾ ਸਾਡੇ ਨਾਲ ਪਿੰਡਾਂ 'ਚ ਵਿਤਕਰੇ ਹੁੰਦੇ ਆ ਇਹ ਰੋਜ਼ ਸਾਡੀਆਂ ਧੀਆਂ ਭੈਣਾਂ ਦੀਆਂ ਪੱਤਾਂ ਲੁੱਟਦੇ ਆ ਰੋਜ਼ ਸਾਡਾ ਸ਼ੋਸ਼ਣ ਕਰਦੇ ਆ ਇਹਨਾਂ ਤੇ ਕਿਸੇ ਤੇ ਕੋਈ ਪਰਚਾ ਨਹੀਂ ਕਿਉਂ ਕਿਉਂਕਿ ਪਿਛਲੇ ਲਗਭਗ 45 ਸਾਲਾਂ ਤੋਂ 45 ਕ 50 ਸਾਲਾਂ ਤੋਂ ਪੰਜਾਬ ਦਾ ਜੱਟ ਤੇ ਹਰਿਆਣੇ ਦਾ ਜਾਟ ਇਹ ਦੋ ਬੰਦਿਆਂ ਦੇ ਹੱਥ 'ਚ ਸਦਾ ਰਹੀ ਹੈ। ਜੀ। ਔਰ ਉਹ ਸਦਾ ਹੋਣ ਕਰਕੇ ਇਹ ਆਪਣੇ ਆਪ ਨੂੰ ਸਮਝਣ ਲੱਗੇ ਵੀ ਅਸੀਂ ਬੜੇ ਉੱਚ ਵਰਗ ਦੇ ਲੋਕ ਆ। ਜੀ। ਜਦੋਂ ਕਿ ਜਿਹੜੇ ਇਸ ਦੇਸ਼ ਦੀ ਜੋ ਬਵਸਤਾ ਹੈ ਜੋ ਆਰੀਅਨ ਬਵਸਤਾ ਹੈ ਬੋਲਦੇ ਤਾਂ ਤੇ ਜੱਟ ਵੀ ਸ਼ੁੱਧਰ ਹੈ ਤੇ ਇਸ ਦੇਸ਼ ਦਾ ਮੱਝ ਵੀ ਚਮਾਰ ਧਾਨਕਾ ਸੈਸੀ ਬੋਰੀਆ ਕਮਿਆਰ ਸਨਿਆਰ ਲੋਹਾਰ ਦੁਕਾਨ ਨਾਈ ਛੀਬਾ ਇਹ ਰਗਾ ਸਾਰੇ ਦੇ ਸਾਰੇ ਜਿਹੜੇ ਆ ਉਹ ਸਾਰੇ ਸ਼ੁੱਧਰ ਹੈ ਜੀ ਲੇਕਿਨ ਇਹ ਬੰਦਾ ਪਿਛਲੇ 50 ਸਾਲ ਤੋਂ ਸਤਾ ਚ ਬੈਠਣ ਕਰਕੇ ਇਹ ਆਪਣੇ ਆਪ ਨੂੰ ਕਹਿੰਦਾ ਵੀ ਮੈਂ ਬਹੁਤ ਉੱਚ ਵਰਗ ਦਾ ਹਾਂ ਜੀ ਲੇਕਿਨ ਜਿਹੜੇ ਉੱਚ ਵਰਗ ਵਾਲੇ ਆ ਉਹ ਇਹਨਾਂ ਨੂੰ ਵੀ ਸ਼ੁੱਧਰ ਮੰਨਦੇ ਆ ਜੀ ਰਾਜਸਥਾਨ ਦਾ ਜਿਹੜਾ ਜਾਟ ਹੈ ਰਾਜਸਥਾਨ ਦੇ जाट ਨੇ ਅੱਜ ਤੋਂ ਲਗਭਗ 20-25 ਸਾਲ ਪਹਿਲਾਂ ਲਾਹੌਰ ਦੀ ਹਾਈ ਕੋਰਟ ਦਾ ਰਿਕਾਰਡ ਲੈ ਕੇ ਪੇਸ਼ ਕਰਤਾ ਕਹਿੰਦੇ ਯਾਰ ਅਸੀਂ ਤਾਂ ਸਵਰਨਾ ਚਾਉਂਦੇ ਨਹੀਂ ਹੈਗੇ ਸਾਨੂੰ ਤੁਸੀਂ ਸਵਰਨਾ ਸਿੱ ਕਿਵੇਂ ਲੈਣੇ ਹੈਗੇ ਔਰ ਉਹਨਾਂ ਲੋਕਾਂ ਦੇ ਨਾਲ ਸਾਡੇ ਨਾਲ ਵਿਤਕਰਾ ਰਾਜਸਥਾਨ 'ਚ ਹੁੰਦਾ ਹੈ ਜਦੋਂ ਅਸੀਂ ਦੋ ਪ੍ਰਾਂਤ ਭਾਰਤ ਬੰਦ ਕੀਤਾ ਐਡਰੋ ਸਿਟੀ ਐਕਟ ਨੂੰ ਲੈ ਕੇ ਤੇ ਰਾਜਸਥਾਨ ਦੀ जाट ਮਹਾਸਭਾ ਨੇ ਇਹ ਲਿਖ ਕੇ ਦਿੱਤਾ 25 26 ਮਾਰਚ ਨੂੰ ਆਪਣੇ ਲੈਟਰਪੈਡ ਤੇ ਲਿਖਤਾ ਕਿ ਅਸੀਂ 2 April ਦੇ ਸਮਰਥਕ ਆ ਜੀ ਲੇਕਿਨ ਨਾ ਪੰਜਾਬ ਦੇ ਜੱਟ ਨੇ ਦਿੱਤਾ ਨਾ ਹਰਿਆਣੇ ਦੇ ਜੱਟ ਨੇ ਦਿੱਤਾ ਕਿਉਂ ਕਿਉਂਕਿ ਇਹ ਤਾਂ ਸਦਾ ਚ ਬੈਠਾ ਹੈ ਨਾ ਸਾਡੇ ਵਾਲੀ ਹਾਲਾਤਾਂ Rajasthan ਦੇ जाट ਨਾਲ ਹੋ ਰਹੀ ਹੈ ਉਥੋਂ ਦੇ ਲੋਕ ਹੈ ਜਿਹੜੇ ਉੱਚ ਜਾਤੀ ਦੇ ਵਰਗ ਦੇ ਲੋਕ ਹੈ ਉਹ ਇਹਨਾਂ ਨਾਲ ਵੀ ਕਰਦੇ ਜਿਹੜੀ ਕੁੱਤੇਖਾਣੀ ਹੈ ਸਾਡੇ ਨਾਲ ਕਰਦੇ ਹੈ ਉਥੋਂ ਦੀ Rajasthan ਦੇ जाटਾਂ ਨਾਲ ਉਹ ਕਰਦੇ ਹੈ ਤਾਂ ਉਹਨਾਂ ਨੂੰ ਪਤਾ ਹੈ ਨਾ ਵੀ ਜਾਤ ਦਾ ਦੁੱਖ ਕੀ ਹੈ ਅਸੀਂ ਜਾਤ ਦਾ ਸੰਤਾਪ ਭੋਗਦੇ ਆ ਜੀ ਜੇ ਪਰਚੇ ਦਰਜ ਕਰਦੇ ਆ ਬਾਬਾ ਸਾਹਿਬ ਦੀਆਂ ਰੋਜ਼ ਮੂਰਤੀਆਂ ਤੋੜਦੇ ਆ ਕਿੰਨੇ